ਸਾਹਮਣੇ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਮਾਤਾ ਸਵਿਤਰੀ ਬਾਈ ਫੂਲੇ ਵੈਲਫੇਅਰ ਸੁਸਾਇਟੀ ਪਠਾਨਕੋਟ ਅੱਜ ਪਹੁੰਚੇ ਹਾਂ ਜੀ ਸਰਕਾਰੀ ਪ੍ਰਾਇਮਰੀ ਸਕੂਲ ਲਾਹੜੀ ਗੁੱਜਰਾਂ। ਆਪ ਸਭ ਨੂੰ ਪਤਾ ਹੀ ਹੈ ਕਿ ਪਿਛਲੇ ਮਹੀਨੇ ਅਸੀਂ ਚਾਰ ਸਕੂਲਾਂ ਦੇ ਵਿੱਚ ਗਏ। ਅੱਜ ਦਾ ਸਾਡਾ ਇਹ ਸਕੂਲ ਜਿਹੜਾ ਲਾਹੜੀ ਗੁੱਜਰਾਂ, ਇੱਥੇ ਤੀਸਰੀ ਵਾਰੀ ਅਸੀਂ ਆਏ ਹਾਂ। ਅ, ਪਹਿਲਾਂ ਵੀ ਕਾਪੀਆਂ ਦਿੱਤੀਆਂ ਗਈਆਂ, ਫਿਰ ਵਰਦੀਆਂ, ਤੇ ਅੱਜ ਅਸੀਂ ਅ, ਇਹਨਾਂ ਨੂੰ ਕਾਪੀਆਂ ਲੈ ਕੇ ਆਏ ਹਾਂ ਔਰ ਪਿੰਡ ਦੀ ਪੰਚਾਇਤ ਵੱਲੋਂ ਜਿਹੜਾ ਉਹ ਇਹਨਾਂ ਨੂੰ ਸਕੂਲ ਬੈਗ ਦੀ ਸਹਾਇਤਾ ਕੀਤੀ ਗਈ ਹੈ, ਸਾਡੇ ਵੱਲੋਂ ਕਾਪੀਆਂ ਦਿੱਤੀਆਂ ਗਈਆਂ। ਔਰ ਅੱਜ ਅਸੀਂ ਇਸ ਸਕੂਲ ਦੇ ਨਾਲ ਵਾਅਦਾ ਕਰਕੇ ਜਾ ਰਹੇ ਹਾਂ ਕਿ ਜਿੰਨਾ ਵੀ ਸਾਡੇ ਕੋਲ ਸਹਿਯੋਗ ਹੋਇਆ, ਅਸੀਂ ਉਹ ਕਰਾਂਗੇ। ਜਦੋਂ ਵੀ ਇਹਨਾਂ ਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ, ਅਸੀਂ ਇਹਨਾਂ ਦੇ ਨਾਲ ਖੜ੍ਹੇ ਆ। ਸਾਡੀ ਆਪ ਸਭ ਨੂੰ ਇੱਕੋ ਹੀ ਬੇਨਤੀ ਆ ਕਿ ਜਿੱਥੇ ਸਾਰਿਆਂ ਦੇ ਲਈ ਸੂਰਜ ਨਿਕਲਦਾ ਹੈ, ਜਿੱਥੇ ਸਾਰਿਆਂ ਲਈ ਹਵਾ ਚੱਲਦੀ ਹੈ, ਜਿੱਥੇ ਸਾਰਿਆਂ ਦੇ ਲਈ ਅਸਮਾਨ ਜਿਹੜਾ ਉਹ ਸਾਰਿਆਂ ਦੇ ਲਈ ਸਾਂਝਾ ਹੈ, ਇਸੇ ਤਰ੍ਹਾਂ ਵਿੱਦਿਆ ਸਾਰਿਆਂ ਦੀ ਸਾਂਝੀ ਹੈ। ਸਾਡਾ ਇੱਕੋ ਹੀ ਉਦੇਸ਼ ਹੈ ਕਿ ਸਰਬ ਧਰਮਾਂ ਦੇ ਲਈ ਔਰ ਹਰ ਮਨੁੱਖ ਦੇ ਲਈ ਵਿੱਦਿਆ ਜਿਹੜੀ ਉਹ ਜ਼ਰੂਰੀ ਆ। ਸਾਡਾ ਇਹ ਜਿਹੜੇ ਉਪਰਾਲੇ ਨੇ, ਇਹ ਸਿੱਖਿਆ ਦੇ ਮਨਾਰ ਨੂੰ ਉੱਪਰ ਚੁੱਕਣ ਦੇ ਲਈ ਆ ਕਿ ਅਸੀਂ ਸਰਕਾਰੀ ਜਿਹੜੇ ਸਕੂਲ ਨੇ, ਉਹਨਾਂ ਦੇ ਸਿੱਖਿਆ ਦੇ ਮਨਾਰ ਨੂੰ ਉੱਪਰ ਲੈ ਕੇ ਜਾਣਾ। ਸਾਡੀ ਬੇਨਤੀ ਆ ਕਿ ਆਓ ਰਲ ਮਿਲ ਕੇ ਇਹਨਾਂ ਬੱਚਿਆਂ ਦੀ ਸਹਾਇਤਾ ਕਰੀਏ। ਅ, ਅਨੇਕਾਂ ਲੰਗਰ ਵੀ ਲਾਏ, ਲੇਕਿਨ ਉਹ ਕਿਸੇ ਕੰਮ ਨਹੀਂ ਆਉਂਦੇ। ਜਿਹੜਾ ਐਜੂਕੇਸ਼ਨ ਦੇ ਉੱਪਰ ਲੰਗਰ ਲਗਾਉਣਾ, ਇਹ ਬਹੁਤ ਹੀ ਵਧੀਆ ਉਪਰਾਲਾ। ਸਾਡੀ ਆਪ ਸਭ ਨੂੰ ਬੇਨਤੀ ਹੈ ਕਿ ਸਾਡੇ ਨਾਲ ਜੁੜੇ ਰਹੋ। ਅ, ਮੇਰੇ ਨਾਲ ਸਕੂਲ ਸਟਾਫ ਦੇ ਵਿੱਚ ਨੇ ਨਾਲ ਸਾਡੇ ਚੇਅਰਮੈਨ ਲੱਕੀ ਸਾਹਿਬ ਜੀ, ਡਾਕਟਰ ਅ, ਸਾਡੇ ਸੁਖਦੇਵ ਰਾਜ ਜੀ, ਚਮਨ ਲਾਲ ਜੀ, ਬਾਬਾ ਜੀ, ਉਹ ਵੀ ਸਾਡੇ ਨਾਲ ਨੇ। ਔਰ ਸਮੂਹ ਸਟਾਫ ਨੂੰ ਵੀ ਸਾਡੇ ਬੇਨਤੀ ਹੈ ਕਿ ਜਦੋਂ ਵੀ ਸਾਡੀ ਲੋੜ ਪੈਂਦੀ ਹੈ, ਸਾਨੂੰ ਤੁਸੀਂ ਯਾਦ ਕਰੋ, ਅਸੀਂ ਤੁਹਾਡੇ ਨਾਲ ਆ। ਸੋ ਲੱਕੀ ਭਾਜੀ ਕੋਲ ਸਮੂਹ ਪੰਚਾਇਤ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਵਧੀਆ ਸਕੂਲ ਜਿਹੜਾ ਬਣਾਇਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬੇਨਤੀ ਹੈ ਕਿ ਜਿੱਥੇ ਪਿੰਡ ਵਾਸੀ ਨੇ, ਪਿੰਡ ਵਾਸੀਆਂ ਦਾ ਵੀ ਫਰਜ਼ ਬਣਦਾ ਕਿ ਸਕੂਲ ਨੂੰ ਸੰਭਾਲ ਕਰੀਏ। ਅ, ਮੇਰੀ ਇੱਕ ਛੋਟੀ ਜਿਹੀ ਬੇਨਤੀ ਆ ਕਿ ਸਕੂਲ ਬੰਦ ਕਰਾਉਣਾ ਬਹੁਤ ਸੌਖਾ, ਲੇਕਿਨ ਸਕੂਲ ਨੂੰ ਖੁਲ੍ਹਾਉਣ ਦੇ ਲਈ ਅ, ਸਾਨੂੰ ਬਹੁਤ ਮਿਹਨਤ ਕਰਨੀ ਪੈਂਦੀ, ਕਈ ਸਾਲ ਲੱਗ ਜਾਂਦੇ ਨੇ। ਇਸ ਲਈ ਅਸੀਂ ਕੋਸ਼ਿਸ਼ ਕਰੀਏ ਕਿ ਇੱਕ ਇੱਕ ਦੋ ਦੋ ਬੱਚੇ ਆ ਜਿਹੜੇ ਉਹ ਆਪਾਂ ਸਕੂਲ ਦੇ ਵਿੱਚ ਪੜ੍ਹਾਈਏ ਤੇ ਜੋ ਵੀ ਸਾਡਾ ਸਹਿਯੋਗ ਬਣਦਾ ਉਹ ਕਰੀਏ। ਪਿੰਡ ਵਾਸੀਆਂ ਨੂੰ ਬੇਨਤੀ ਆ, ਜਿੱਥੋਂ ਤੱਕ ਸਾਡੀ YouTube channel ਤੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਬੇਨਤੀ ਆ ਕਿ ਤੁਸੀਂ ਵੀ ਇਸ ਸਕੂਲ ਦੇ ਵਿੱਚ ਵਿਜ਼ਿਟ ਜ਼ਰੂਰ ਕਰੋ। ਧੰਨਵਾਦ।
ਨਮਸਕਾਰ ਜੀ, ਮੈਂ ਲੱਕੀ ਸੈਣੀ, ਚੇਅਰਮੈਨ ਪਿੰਡ ਲਾਹੜੀ ਗੁੱਜਰਾਂ। ਮੈਂ ਸਾਰੇ ਹੀ ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਇਸ ਸਕੂਲ ਨੂੰ ਪੂਰੀ ਤਰ੍ਹਾਂ, ਜਿਸ ਤਰ੍ਹਾਂ ਕਿ ਪ੍ਰਾਈਵੇਟ ਸਕੂਲ ਹੁੰਦੇ ਆ, ਉਸ ਤੋਂ ਵੀ ਉੱਪਰ ਲੈ ਕੇ ਚਲੇ ਹਾਂ ਅਤੇ ਕਾਮਯਾਬ ਵੀ ਹੋਵਾਂਗੇ। ਸਾਨੂੰ ਪਿੰਡ ਵਾਲਿਆਂ ਦੀ ਪੂਰੀ ਹੈਲਪ ਚਾਹੀਦੀ ਹੈ। ਉਹਨਾਂ ਨੂੰ ਚਾਹੀਦਾ ਹੈ ਕਿ ਆਪਣੇ ਬੱਚਿਆਂ ਨੂੰ ਇੱਥੇ ਪਾਉਣ ਅਤੇ ਇੱਕ ਵਾਰ ਸਾਨੂੰ ਵੀ ਮੌਕਾ ਦੇਣ ਕਿ ਅਸੀਂ ਪ੍ਰਾਈਵੇਟ ਸਕੂਲਾਂ ਤੋਂ ਵੀ ਵੱਧ ਇਹ ਬੱਚਿਆਂ ਨੂੰ ਪੜ੍ਹਾ ਕੇ ਅੱਗੇ ਲੈ ਜਾ ਸਕੀਏ। ਪ੍ਰਾਈਵੇਟ ਸਕੂਲਾਂ ਵਿੱਚ ਹੈ ਕੁਛ ਨਹੀਂ ਹੈਗਾ, ਸਿਰਫ ਇੱਕ ਦਿਖਾਵਾ ਹੈ। ਬੱਚਿਆਂ ਨੂੰ ਸਵੇਰੇ ਤਿਆਰ ਤਿਉਰ ਕਰਕੇ ਭੇਜ ਦਿੰਦੇ ਹਨ, ਪਰ ਉਹ ਟਿਊਸ਼ਨਾਂ ਦੇ ਸਿਰ 'ਤੇ ਪੜ੍ਹਦੇ ਹਨ, ਜਦ ਕਿ ਅਸੀਂ ਇੱਥੇ ਬੱਚਿਆਂ ਨੂੰ ਪ੍ਰਾਈਵੇਟ ਦੋ ਟੀਚਰ ਲਾਏ ਦੇ ਹਨ, ਉਹ ਬਹੁਤ ਅੱਛੇ ਤਰੀਕੇ ਨਾਲ ਪੜ੍ਹਾਉਂਦੇ ਹਨ। ਐਮ ਏ ਬੀ ਐਡ teacher ਹਨ ਉਹ।
ਸ਼ਾਮ ਨੂੰ ਸਾਡੇ ਸਰਪੰਚ ਸਾਹਿਬ ਪ੍ਰੀਤਮ ਸੈਣੀ ਜੀ, ਉਹ ਵੀ ਟਿਊਸ਼ਨ ਪੜ੍ਹਾਉਂਦੇ ਹਨ। ਉਹ ਪ੍ਰਿੰਸੀਪਲ ਲੱਗੇ ਦੇ ਹਨ ਕਿਡਜ਼ ਸਕੂਲ 'ਚ ਸ਼ਾਦੀਪੁਰ ਲਾਗੇ, ਯਾਨੀ ਕਿ ਬਹੁਤ ਅੱਛੀ ਉਹਨਾਂ ਦੀ ਸੋਚ ਹੈ। ਉਹ ਕਹਿੰਦੇ ਵੀ ਸ਼ਾਮ ਨੂੰ ਬੱਚੇ ਮੇਰੇ ਕੋਲ ਭੇਜ ਦਿਆ ਕਰੋ, ਅਸੀਂ ਇਹਨਾਂ ਨੂੰ ਟਿਊਸ਼ਨ ਪੜ੍ਹਾਵਾਂ ਕਰਾਂਗੇ। ਤੇ ਮੇਰੀ ਸਾਰਿਆਂ ਨੂੰ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਜਿਹੜੇ ਬੱਚੇ ਬਾਹਰ ਜਾਂਦੇ ਹਨ, ਉਹ ਕਿਰਪਾ ਕਰਕੇ ਇੱਥੇ ਸਕੂਲ ਵਿੱਚ ਪਾਉਣ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਪਿੰਡ ਵਾਲਿਆਂ ਦਾ ਜੀ। Thank you.